ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਹੋਰ ਬਾਈ ਜੀ ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ? ਅੱਜ ਬਾਈ ਜੀ ਲੈ ਕੇ ਆਏ ਆਪਾਂ ਸਪਰੇਆਂ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਸਪਰੇਅ ਆ ਗਈ, ਜਿਵੇਂ ਕਿ ਕਬੂਤਰਾਂ ਦੇ ਵਾਇਰਸ ਆ ਬਾਈ, ਬਰਕੌਨ ਐਸ ਬੀ ਚਾਰ ਸੌ ਨੌ, ਠੀਕ ਆ ਜੀ, ਤੇ ਕੌਰਸਲੈਂਟ ਟੀ ਐਚ ਅਟੈਕ ਵਗੈਰਾ, ਜਿੰਨੀਆਂ ਵੀ ਸਪਰੇਅ ਆ ਬਾਈ ਜੀ ਆਪਾਂ ਨੂੰ ਚਾਹੀਦੀਆਂ ਨੇ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਦੁਕਾਨ ਤੇ ਪਹੁੰਚ ਚੁੱਕੀ ਆ। ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ ਕੋਈ ਵੀ ਸਪਰੇਅ, ਆਨਲਾਈਨ ਵੀ ਮੰਗਵਾ ਸਕਦੇ ਹੋ, ਦੁਕਾਨ ਤੋਂ ਆ ਕੇ ਵੀ ਲਿਆ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਆਹ ਤੁਹਾਨੂੰ ਪਤਾ ਹੀ ਹੈ ਕੌਰਸਲੈਂਟ ਟੀ ਐਚ, ਇਹ ਵੀ ਆਪਣੇ ਕੋਲ ਆ ਗਈ ਜੀ, ਤੇ ਆਹ ਵੀ ਬਰਕੌਨ ਐਸ ਦੀ ਛੋਟੀ ਪੈਕਿੰਗ ਵੀ ਆਪਣੇ ਕੋਲ ਮਿਲ ਜੂ। ਵੱਡੀ ਚਾਹੀਦੀ ਹੈ ਵੱਡੀ ਵੀ, ਛੋਟੀ ਚਾਹੀਦੀ ਹੈ ਛੋਟੀ, ਦੋਨੋਂ ਹੀ, ਠੀਕ ਆ ਜੀ। ਤੇ ਆਹ ਬੀ ਨੌ ਸੌ ਚਾਰ ਆ ਜਿਹੜੀ, ਇਹ ਵੀ ਆਪਣੇ ਕੋਲ ਮਿਲ ਜੂ ਬਾਈ ਜੀ, ਠੀਕ ਆ। ਤੇ ਅਟੈਕ ਸਪਰੇਅ ਕਿਸੇ ਵੀਰ ਭਰਾ ਨੇ ਖੁੱਲ੍ਹੀ ਚਾਹੀਦੀ ਖੁੱਲ੍ਹੀ ਮਿਲ ਜੂ, ਵੱਡੀ ਪੀਪੀ ਚਾਹੀਦੀ ਵੱਡੀ ਪੀਪੀ ਮਿਲ ਜੂ। ਹਰ ਇੱਕ ਤਰ੍ਹਾਂ ਦੀ ਸਪਰੇਅ ਬਾਈ ਜੀ ਆ ਗਈ, ਤੇ ਜ਼ਰੂਰ ਖੁੱਡਿਆਂ ਦੇ ਵਿੱਚ ਮਾਰਿਆ ਕਰੋ। ਮਹੀਨੇ 'ਚ ਇੱਕ ਦੋ ਵਾਰ ਖੁੱਡਿਆਂ 'ਚ ਸਪਰੇਅ ਕਰਨੀ ਜ਼ਰੂਰੀ ਆ, ਕਿਉਂਕਿ ਵਾਇਰਸ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਚੱਲ ਰਿਹਾ। ਜੇ ਆਪਾਂ ਸਪਰੇਅ ਕਰਦੇ ਰਹਿੰਦੇ ਹਾਂ ਤਾਂ ਵਾਇਰਸ ਨਹੀਂ ਬਾਈ ਆਪਣੇ ਖੁੱਡਿਆਂ 'ਚ ਆਉਂਦਾ, ਠੀਕ ਆ ਜੀ। ਤੇ ਜ਼ਰੂਰ ਕਰਿਆ ਕਰੋ। ਬਾਕੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ ਜ਼ਰੂਰ ਦੱਸਿਆ ਕਰੋ, ਕਿਸ ਵਿਸ਼ੇ 'ਤੇ ਵੀਡੀਓ ਬਣਾ ਕੇ ਪਾਇਆ ਕਰੀਏ ਉਹ ਵੀ ਜ਼ਰੂਰ ਦੱਸਿਆ ਕਰੋ, ਠੀਕ ਆ ਜੀ। ਤੇ ਬਾਕੀ ਨੰਬਰ ਆ ਜੀ ਆਪਣਾ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ ਇਹ ਨੰਬਰ ਆ। ਜਦੋਂ ਮਰਜ਼ੀ ਸਾਨੂੰ ਬਾਈ ਕਾਲ ਕਰਕੇ ਤੁਸੀਂ ਹਰ ਇੱਕ ਤਰ੍ਹਾਂ ਦੀ ਦਵਾਈ ਬੂਟੀ ਜਾਂ ਕਬੂਤਰਾਂ ਦੀ ਅਸੈਸਰੀ ਤਾਂ ਸਾਡੇ ਤੋਂ ਮੰਗਵਾ ਸਕਦੇ ਹੋ, ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।